ਇਹ ਅੱਜ ਸਾਡੇ ਨਾਦੇ ਦੇ ਜਿਹੜੇ ਐਪੀਐਮ ਨੇ ਇਸ ਮਤ ਜੀ ਸਿੰਘ ਜੀ ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ ਤੇ ਜਿਹੜਾ ਆਪਾਂ ਨੇ ਗ੍ਰਾਮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ ਤੇ ਪਿੰਡ ਵੱਲੋਂ ਹੀ ਸਾਰਾ ਦੋਸਤ ਸੀ ਪਿੰਡ ਵਾਲਿਆਂ ਨੇ ਕਿਹਾ ਵੀ ਵਾਪਸ ਕਰਨਾ ਇੱਕ ਵਾਰੀ ਅਸੀਂ ਪਹਿਲਾਂ ਆਏ ਸੀ ਮੈਡਮ ਨਹੀਂ ਸਾਨੂੰ ਮਿਲੇ ਤੇ ਵੀ ਰਾਤੀ ਤੁਸੀਂ ਦੁਬਾਰਾ ਆ ਕੇ ਇਹਨਾਂ ਨੂੰ ਵਾਪਸ ਕੀ ਕਰਦੇ ਹੋ ਕਾਦਾ ਵਾਰਡ ਆਪਵਾੜ ਕਾਦਾ ਮਿਲਿਆ ਸੀ ਕਿਸ ਚੀਜ਼ ਵਾਸਤੇ ਤੁਸੀਂ ਵਾਪਸ ਇਹ ਮਿਲਿਆ ਸੀ ਜੀ ਆਪਾਂ ਨੂੰ 15 ਅਗਸਤ ਤੇ ਨੋਟੀਫਿਕੇਸ਼ਨ ਮਿਲਿਆ ਸੀ ਉੱਥੇ ਗਏ ਸੀ ਉਦੋਂ ਹੀ ਆਪਾਂ ਨੂੰ ODA ਪਲੱਸ ਮਾਡਲ ਹੋਂ ਕਰਕੇ ਆਪਣਾ ਪਿੰਡ ਉਦੇ ਕੇਸ ਚ ਮਿਲਿਆ ਸੀ ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਬਿਧੀ ਚੱਲ ਰਹੇ ਨੇ ਪਿੰਡ ਸਾਫ ਸੁੱਤਰ ਹੈ ਉਦੇ ਅਗੇਸਟ ਆਪਾਂ ਨੂੰ ਮਿਲਿਆ ਸੀ ਤੇ ਉੱਥੇ ਆਪਾਂ ਨੂੰ ਸੀਰੀ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨਾਂ ਨੇ ਮੈਂ ਅੰਬਰਤਾਰੀ ਦੇ ਪੰਜਾਂ ਤੇ ਉਸ ਕਰਕੇ ਵਾਪਸ ਆ ਗਏ ਸੀ ਤੇ ਫਿਰ ਉਹੀ ਕ੍ਰੋਸ ਹੋਇਆ ਆਪਣੇ ਪਿੰਡਵਾਲਿਆਂ ਦਾ ਗ੍ਰਾਮ ਸਭਾ ਦਾ ਮਤਾ ਕਰਕੇ ਉਹ ਕਹਿੰਦੇ ਵੀ ਅਸੀਂ ਇਹ ਅਵਾਰਡ ਵੀ ਨਹੀਂ ਰੱਖਣਾ ਸਰਪੰਚ ਸਾਹਿਬ ਕਿੰਨੇ ਪਿੰਡਾਂ ਚੋਂ ਕਿੰਨੇ ਪਿੰਡਾਂ ਨੂੰ ਮਿਲਿਆ ਇਹ ਦੇਖੋ ਮੇਰੀ ਨੌਲੇਜ ਜੈ ਵੀ 13000 ਪਿੰਡ ਹੈ ਜੀ ਆਪਣੇ ਪਿੰਡ 'ਚ ਅਪ੍ਰੋਕਸੀਮੇਟਲੀ ਅੰਦਾਜ਼ਨ ਤੇ ਉਹਦੇ 'ਚ 6 ਪਿੰਡਾਂ ਨੂੰ ਮਿਲਿਆ ਸੀ ਤੇ 6 ਪਿੰਡਾਂ 'ਚੋਂ ਜਿਹੜੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ ਉਹ ਅੰਮਰਤਾਰੀ ਨਹੀਂ ਸੀ ਉਹ ਚਲੇ ਗਏ ਸੀ ਅੰਦਰ ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ ਤੇ ਮੈਂ ਅੰਬਰਦਾਰੀ ਦੀ ਮੈਨੂੰ ਉਹਨਾਂ ਨੇ ਅਲਾਉ ਨਹੀਂ ਦਿੱਤਾ ਕੀ ਨਾ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ ਦਿੱਤਾ ਗਿਆ ਸੀ ਜੀ ਜਦ ਜੀ ਆਪਣੇ ਉਹਦੇ ਨੇ ਜਲ ਮੰਤਰੀ ਨੇ शिवम ਉਹ ਨੰਨਾ ਇਕਨਜੀ ਦਾ ਨਾਮ ਸੀ ਉਹਨਾਂ ਦੇ ਕਰਨਾਟਕ ਤੋਂ ਉਹਨਾਂ ਨੇ ਦਿੱਤਾ ਸੀ ਲੋਕਰ ਕੀ ਰਿਹਾ ਪਿੰਡ ਨੇ ਜਲਾਸ ਕੀਤਾ ਕੀ ਰੋਸ ਰਿਹਾ ਕਿਉਂ ਵਾਪਸ ਮੁੜਦਾ ਹੈ ਰੋਸ ਸੀ ਕਿ ਦੇਖੋ ਜਿਵੇਂ ਸੰਵਿਧਾਨ ਚ 4 ਇੰਚ ਅਲਾਉ ਹੈ ਜੀ ਆਪਾਂ ਨੂੰ ਸ੍ਰੀ ਸਾਹਿਬ ਅੰਦਰ ਲੈ ਕੇ ਜਾਣੀ ਤੇ ਉੱਥੇ 4 ਇੰਚ ਦੀ ਸੀ ਬਾਅਦ ਵਿੱਚ ਅਸੀਂ ਦੇਖੀ ਕਿੰਨੀ ਹੈ ਤੇ ਉਹਨਾਂ ਨੇ 4 ਇੰਚ ਵੀ ਅਲਾਉ ਨਹੀਂ ਕੀਤੀ ਤੇ ਉਹ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ ਰੂਮ ਬਣੇ ਹੋਏ ਨੇ ਤੇ ਵਾਪਸੀ ਤੇ ਆ ਕੇ ਲੈ ਲਓ ਤੇ ਉਹ ਫਿਰ ਸਾਡਾ ਜ਼ਮੀਰ ਨੂੰ ਅਲਾਉ ਕਰਦਾ ਸੀ ਤੇ ਫਿਰ ਅਸੀਂ ਵਾਪਸ ਆ ਗਏ ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਉਹਨਾਂ ਖਿਲਾਫ ਜਾਂ ਕੋਈ ਐਜੀਪੀਸੀ ਵੱਲੋਂ ਕੋਈ ਨਹੀਂ ਜੀ ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਹੁਣ ਅਸੀਂ ਐਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਆਪਣੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹੀ ਭੇਜੇ ਬਾਇ ਪੋਸਟ ਵੀ ਇਹਦੇ ਕੋਈ ਅਗੇਸਟ ਐਕਸ਼ਨ ਲਿਆ ਜਾਵੇ ਪਰ ਹਾਲੇ ਤੱਕ ਕੋਈ ਐਕਸ਼ਨ ਨਹੀਂ ਐਜੀਪੀਸੀ ਦਾ ਕੋਈ ਵੀ ਨੋਟਿਸ ਤੁਹਾਡੇ ਕੋਲ ਆਇਆ ਨਹੀਂ ਪਿੰਡ ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ ਕੀ ਕਰੀ ਰਵਣ ਸਾਹਿਬ ਦਾ ਪਹਿਲਾ ਫੋਨ ਆਇਆ ਸੀ ਸਾਨੂੰ ਨਾ ਤਾਂ ਗਾਸਟ੍ਰੋ ਨਾ ਤੁਹਾਰ ਕੋਈ ਕਿਸੇ ਦਾ ਕਾਲ ਵੀ ਕੋ ਆਇਆ ਕੋਈ ਇੱਥੋਂ ਨਾਪੇ ਉਹਨਾਂ ਦਾ ਕੋਈ ਨਮਾਇੰਦਾ ਮੈਨੇਜਰ ਜਾਂ ਕੋਈ ਮੈਂਬਰ ਵਗੈਰਾ ਕੋਈ ਨਹੀਂ ਹੈ ਸਿੱਖਾਂ ਦੀ ਸਰਮੋਰ ਸੰਸਥਾ ਜੀਪੀਸੀ ਆ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸਲਵਾਈ ਨਹੀਂ ਤੇ ਆਮ ਲੋਕਾਂ ਦਾ ਤਾਂ ਫਿਰ ਕੀ ਬਣਦਾ ਇਹ ਹੀ ਗੱਲ ਹੈ ਜੀ ਦੇਖੋ ਆਪਾਂ ਪੰਜਾਬ ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ ਮਾਣ ਹੁੰਦਾ ਪੰਜਾਬ ਚ ਆਪਾਂ ਲੰਗਰ ਲਾਉਂਦੇ ਆਂ ਸੇਵਾ ਕਰਦੇ ਹੁਣ ਆੜਾ ਆੜਾ ਇਹਦੇ ਨੇ ਇੱਥੇ ਹੀ ਆਪਾਂ ਦੇਖਦੇ ਆਂ ਬੜਾ ਯੋਗਦਾਨ ਪਾ ਰਹੇ ਨੇ ਪੰਜਾਬੀ ਪਰ ਜਦ ਪ੍ਰੈਕਟੀਕਲੀ ਆਪਾਂ ਆਪਣੀ ਸਟੇਜ ਤੋਂ ਬਾਹਰ ਜਾਂਦੇ ਆਂ ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਆ ਆਪਾਂ ਨੂੰ ਸੈਕੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦੀ ਹੈ ਵੀ ਆਪਾਂ ਨੂੰ ਪ੍ਰੋਫੈਸਰ ਆਪਾਂ ਨੂੰ ਉਹ ਜਿਹੜੀ ਅਧਿਅਾਪੀ ਨਹੀਂ ਮਿਲੀ ਤੁਹਾਨੂੰ ਕਲੀਅਰ ਕੀ ਉਹਨਾਂ ਨੇ ਇਨਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਪਹੁੰਚੇ ਅੰਦਰ ਉੱਥੇ ਦੇਖੋ ਜੀ ਪਹਿਲਾਂ ਇੱਕ ਪਹਿਲਾਂ ਰੋਕ ਲਿਆ ਸੀ ਉਹਨਾਂ ਨੇ ਕਿਹਾ ਤਾਂ ਸੀਨੀਅਰ ਨਾਲ ਗੱਲ ਕਰ ਲਓ ਅੱਗੇ ਚੱਲੇਗਾ ਉਹਨਾਂ ਨੇ ਫਿਰ ਉੱਥੇ ਰੋਕਿਆ ਉਹ ਕਹਿੰਦਾ ਵੈਸੋ ਹੀ ਥੋੜੀ ਬਹੁਤ ਉਹਨਾਂ ਨੇ ਸੀਨੀਅਰ ਨਾਲ ਗੱਲ ਕਰਾਈ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਐਸਪੀ ਸੀਗੇ ਹੋਸ ਸੀਗਾ ਦਗੌਰ ਜੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਉ ਨਹੀਂ ਹੈਗਾ ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ ਤੇ ਉਹ ਫੋਨ ਕਰਕੇ ਉਹਨਾਂ ਨੇ ਫਿਰ ਦੁਬਾਰਾ ਉਹੀ ਰਿਪੀਟ ਕੀਤਾ ਜਿਵੇਂ ਸਰ ਸਾਨੂੰ ਕੋਈ ਅਲਾਉ ਨਹੀਂ ਹੈਗਾ ਵੀ ਤੁਸੀਂ ਜੇ ਜਾਣੀਏ ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ ਕਿਹੜਾ ਵੈ ਦੇ ਸੱਜੇ ਤੁਸੀਂ ਜਾਣੇ ਚਾਹੁੰਦੇ ਹੋ ਤੁਸੀਂ ਇਹਨੂੰ ਉਤਾਰ ਕੇ ਰੱਖ ਦਿਓ ਵਾਪਸੀ ਚਾ ਕੇ ਪਾ ਲਿਓ ਸੱਥੇ ਫਿਰ ਮੈਂ ਚ ਵੀ ਨਹੀਂ ਕਰਾ ਇਹ ਅਸੀਂ ਨਹੀਂ ਕਰਨਾ ਸਰਪੰਚ ਸਾਹਿਬ ਦਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਾ ਤੁਹਾਡੇ ਲਈ ਦੋਈ ਗੱਲਾਂ ਨੇ ਜੀ ਉੱਥੇ ਤਾਂ ਦਲਾਲਤ ਵੀ ਹੋਈ ਬੇਇੱਜ਼ਤੀ ਸਾਰਾ ਕੁਝ ਏ ਸੀਗਾ ਤੇ ਗੁਲਾਮੀ ਤਾਂ ਮਹਿਸੂਸ ਹੋਈ ਰਹੀ ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਬਾਰ-ਬਾਰ ਵੀ ਹਾਂ ਤੁਸੀਂ ਜੀ ਗੁਲਾਮ ਹੋ ਆਜ਼ਾਦ ਨਹੀਂ ਹੈਗੇ ਇਹ ਹੈਗਾ ਇਹ ਖਬਰਾਂ ਵੀ ਨਸ਼ਰ ਹੋਈਆਂ ਕੋਈ ਲੱਗਿਆ ਨਹੀਂ ਜੀ ਕੋਈ ਹਾਂ ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਹੋਦਾ ਤਾਂ ਤੇ ਬੜੀ ਹਾਈਲਾਈਟ ਹੋ ਗਈ ਸੀ ਕਵਰ ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂ ਨਹੀਂ ਸਿਰਦੀ ਉਹਨਾਂ ਦੇ ਸਿੱਕੇ ਸਰਕਾਰ ਦੇ ਕਿਸੇ ਦੇ ਵੀ ਕੋਈ ਉਹਨਾਂ ਵੱਲ ਰਿਐਕਸ਼ਨ ਨਹੀਂ ਦਿੱਤਾ ਗਿਆ ਕੁਝ ਨਹੀਂ ਕੋਈ ਉਮੀਦ ਕਰਦੇ ਹਾਂ ਅੱਗੇ ਕੋਈ ਸ਼ੋਰ ਦੇਖੋ ਜੇ ਹੁਣ ਕੁਝ ਹੋ ਜੇ ਜੀ ਬਟ ਲੱਗਦਾ ਨਹੀਂ ਹੈਗਾ ਕੋਈ ਉਮੀਦੋਂ ਇੱਕੋ ਵੀ ਨਹੀਂ ਸਰਪੰਚ ਸਾਹਿਬ ਦੇ ਸ੍ਰੀ ਸਾਹਿਬ ਪਾਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ ਉਹਦੇ ਕਰਕੇ ਇਹਨਾਂ ਨੂੰ ਵਾਪਸੀ ਕਰਨੀ ਪਈ ਜੋ ਅਸੀਂ ਹੁਣ ਅੱਜ ਨਾਬੇ ਦੇ ਵਿੱਚ ਆਇਆ ਹੈ ਐਸਟੇਟ ਮੈਡਮ ਕੋਲ ਉਹਨਾਂ ਨੂੰ ਜੋ ਸਨਮਾਨਤ ਸਾਨੂੰ ਸੰਪਨਤ ਸਾਹਿਬ ਨੂੰ ਕੀਤਾ ਸੀ ਉਹ ਅਸੀਂ ਵਾਪਸ ਕਰ ਦਿੱਤੇ ਦੌਰਚ ਚੱਲ ਰਹੇ ਨੇ ਫਿਰ ਮਹਿਸੂਸ ਕਰਦੇ ਹੋ ਮਹਿਸੂਸ ਤਾਂ ਇਹ ਹੀ ਕਰਦੇ ਆ ਜੀ ਸਾਨੂੰ ਹੁਣ ਗੁਲਾਮੀ ਸੈਣੀ ਫੇਰ ਪਾਉਗੀ ਦੁਬਾਰੇ ਪਹਿਲਾਂ ਅੰਗਰੇਜ਼ਾਂ ਮੌਕੇ ਦੀ ਹੁਣ ਕਾਲੇ ਅੰਗਰੇਜ਼ ਨੇ ਕਿਤਾ ਹੁਣ ਸਾਨੂੰ ਗੁਲਾਮੀ ਸੈਣੀਓ ਪਹਿਣੀ ਹੈ ਨਹੀਂ ਤਾਂ ਫਿਰ ਅਬਦਾ ਰਾਜ ਲੈਣਾ ਪਊਗਾ ਤਾਂ ਹੀ ਆਪਣੀ ਗੁਲਾਮੀ ਕਿਛੋ ਕਿਸ ਤਰ੍ਹਾਂ ਦੇਖਦੇ ਹਾਂ ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ ਚੰਗਾ ਕੰਮ ਹੀ ਨਹੀਂ ਕਰੂਗਾ ਫਿਰ ਕਿਵੇਂ ਦੇਖਦੇ ਫਿਰ ਕਾਨੂੰ ਕਰੂਗਾ ਇਹ ਕੰਮ ਜੇ ਕੰਮ ਕੀਤੇ ਨਹੀਂ ਤਾਂ ਇਹ ਇੰਨਾ ਕੋ ਸੋ ਜਾ ਸਾਡੀ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ ਸਾਡੀ ਹੋਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਹੈ ਤੇ 13000 ਪਿੰਡ ਦੇ ਵਿੱਚੋਂ 6 ਵੰਡ ਲੈਤੇ ਗਏ ਤੇ ਬੁੱਧ ਸਾਡੇ ਸਰਪੰਚ ਸਾਹਿਬ ਨੇ ਐਂਟਰੀ ਨਹੀਂ ਆਉਣ ਦਿੱਤਾ ਕੀ ਹੈ ਮੋਦੀ ਸਾਹਿਬ ਕੋਲ ਕਿਰਫਾਨ ਮਾਰ ਰਖਦੇ ਦੂਰੋਂ ਖੜਕੇ ਹੂੰ ਉਹ 600 ਫੁੱਟ ਬਾਰੇ ਬੈਠੇ ਤੇ 4 ਇੰਚ ਦੀ ਕਿਰਪਾ ਨਾਲ ਉੱਥੇ ਚਲੀ ਜਾਂਦੀ ਇਹਦੇ ਕਰਕੇ ਹੀ ਸਾਨੂੰ ਜੋ ਸਨਮਾਨ ਦਿੱਤਾ ਸੀ ਅਸੀਂ ਵਾਪਸ ਕਰਕੇ ਅੱਜ ਇਹਨਾਂ ਸਾਹਮਣੇ ਸੱਚਾ ਨਾਮ ਪਤਜਾਰ ਕਿ ਅੱਜ ਸਾਡੇ ਲਾਦੇ ਦੇ ਜਿਹੜੇ 3PM ਨੇ ਇਸਮਤ ਜੀ ਸਿੰਘ ਜੀ ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ ਤੇ ਜਿਹੜਾ ਆਪਾਂ ਨੇ ਗ੍ਰਾਮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ ਤੇ ਪਿੰਡ ਵੱਲੋਂ ਹੀ ਸਾਰਾ ਰੋਸ ਸੀ ਪਿੰਡ ਵਾਲਿਆਂ ਨੇ ਕਿਹਾ ਵੀ ਵਾਪਸ ਕਰਨਾ ਇੱਕ ਵਾਰੀ ਅਸੀਂ ਪਹਿਲਾਂ ਆਏ ਸੀ ਮੈਡਮ ਨਹੀਂ ਸਾਨੂੰ ਮਿਲੇ ਤੇ ਫਿਰ ਆਦੇ ਤੁਸੀਂ ਦੁਬਾਰਾ ਆ ਕੇ ਇਹਨਾਂ ਨੂੰ ਵਾਪਸ ਕੀਤੇਗਾ ਕਾਦਾ ਵਾਰਡ ਆਵਾਰਡ ਕਾਦਾ ਮਿਲਿਆ ਸੀ ਕਿਸ ਚੀਜ਼ ਵਾਸਤੇ ਤੁਸੀਂ ਵਾਪਸ ਮਿਲਿਆ ਸੀ ਜੀ ਆਪਾਂ ਨੂੰ 15 ਅਗਸਤ ਤੇ ਇਨਵਿਟੇਸ਼ਨ ਮਿਲਿਆ ਸੀ ਉੱਥੇ ਗਏ ਸੀ ਉਦੋਂ ਹੀ ਆਪਾਂ ਨੂੰ ODA ਪਲੱਸ ਮਾਡਲ ਹੋਣ ਕਰਕੇ ਆਪਣਾ ਪਿੰਡ ਉਹਦੇ ਅਗੇਂਸਟ ਮਿਲਿਆ ਸੀ ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਬੜੀਆ ਚੱਲ ਰਹੇ ਨੇ ਪਿੰਡ ਸਾਫ਼ ਸੁਥਰਾ ਉਹਦੇ ਅਗੇਂਸਟ ਆਪਾਂ ਨੂੰ ਮਿਲਿਆ ਸੀ ਤੇ ਉੱਥੇ ਆਪਾਂ ਨੂੰ ਸੀਨੀਅਰ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨਾਂ ਨੇ ਨੰਬਰ ਧਾਰੀ ਤੇ 5 ਜਾਂ ਤੇ ਉਸ ਕਰਕੇ ਵਾਪਸ ਆ ਗਈ ਸੀ ਤੇ ਫਿਰ ਉਹੀ ਅਨੁਸ ਹੋਇਆ ਪਿੰਡ ਵਾਲਿਆਂ ਦਾ ਫਿਰ ਗ੍ਰਾਮ ਸਭਾ ਦਾ ਮਤਾ ਕਰਕੇ ਉਹ ਕਹਿੰਦੇ ਵੀ ਅਸੀਂ ਅਵਾਰਡ ਵੀ ਨਹੀਂ ਰੱਖਣਾ ਸਰਪੰਚ ਸਾਹਿਬ ਕਿੰਨੇ ਪਿੰਡਾਂ ਚੋਂ ਕਿੰਨੇ ਪਿੰਡਾਂ ਨੂੰ ਮਿਲਿਆ ਇਹ ਦੇਖੋ ਮੇਰੀ ਨੌਲੇਜ ਜੈ ਵੀ 13000 ਪਿੰਡ ਹੈ ਜੀ ਆਪਣੇ ਪਿੰਡ ਜੀ ਅਪਰੋਕਸੀਮੇਟਲੀ ਅੰਦਾਜ਼ਨ ਤੇ ਉਹਦੇ ਜੋ 6 ਪਿੰਡਾਂ ਨੂੰ ਮਿਲਿਆ ਸੀ ਤੇ 6 ਪਿੰਡਾਂ ਚੋਂ ਜਿਹੜੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ ਉਹ ਅੰਮ੍ਰਿਤਾਰੀ ਨਹੀਂ ਸੀ ਉਹ ਚਲੇ ਗਏ ਸੀ ਅੰਦਰ ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ ਤੇ ਮੈਂ ਅੰਮ੍ਰਿਤਾਰੀ ਦੀ ਮੈਨੂੰ ਉਹਨਾਂ ਨੇ ਅਲਾਉ ਨਹੀਂ ਕੀਤਾ ਕੀ ਨਾਂ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ ਦਿੱਤਾ ਗਿਆ ਸੀ ਜੀ ਜਲਦੀ ਆਪਣੇ ਉਹਦੇ ਨੇ ਜਲ ਮੰਤਰੀ ਨੇ ਸ਼ਿਵਮ ਉਹ ਨੰਨਾ ਇਕਲਿੰਦੀ ਦਾ ਨਾਮ ਸੀ ਉਹਨਾਂ ਕਰਨਾਟਕ ਤੋਂ ਉਹਨਾਂ ਨੇ ਦਿੱਤਾ ਸੀ ਉਹ ਕਾਰਨ ਕੀ ਰਿਹਾ ਪਿੰਡ ਨੇ ਜਲਾਸ ਕੀਤਾ ਕੀ ਰੋਸ ਰਿਹਾ ਕਿਉਂ ਵਾਪਸ ਮੁੜਦਾ ਹੈ ਰੋਸ ਹੀ ਕਰ ਦੇਖੋ ਜਿਵੇਂ ਸੰਵਿਧਾਨ ਚ 6 ਇੰਚ ਅਲਾਉ ਹੈ ਜੀ ਆਪਾਂ ਨੂੰ ਸ੍ਰੀ ਸਾਹਿਬ ਅੰਦਰ ਲੈ ਕੇ ਤੇ ਉਥੇ 4 ਇੰਚ ਦੀ ਸੀ ਬਾਅਦ ਅਸੀਂ ਦੇਖੀ ਕਿੰਨੀ ਹੈ ਤੇ ਉਹਨਾਂ ਨੇ 4 ਇੰਚ ਵੀ ਅਲਾਉ ਨਹੀਂ ਕੀਤੀ ਤੇ ਉਪਰੋਂ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹ ਉਤਾਰ ਕੇ ਰੱਖ ਜੋ ਰੂਮ ਬਣੇ ਹੋਏ ਨੇ ਤੇ ਵਾਪਸੀ ਜਾ ਕੇ ਲੈ ਲਿਓ ਤੇ ਉਹ ਫਿਰ ਸਾਡਾ ਜਵੀਰ ਨੇ ਉਹਨੂੰ ਅਲਾਉ ਕਰਦਾ ਸੀ ਤੇ ਫਿਰ ਅਸੀਂ ਵਾਪਸ ਆ ਗਏ ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਉਹਨਾਂ ਖਿਲਾਫ ਜਾਂ ਕੋਈ ਐਜੀਪੀਸੀ ਵੱਲੋਂ ਕੋਈ ਨਹੀਂ ਜੀ ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਹੁਣ ਅਸੀਂ ਐਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਆਪਣੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹੀ ਭੇਜੇ ਬਾਇ ਪੋਸਟ ਵੀ ਇਹਦੇ ਕੋਈ ਅਗੇਟ ਐਕਸ਼ਨ ਲਿਆ ਜਾਵੇ ਪਰ ਹਾਲੇ ਤੱਕ ਕੋਈ ਐਕਸ਼ਨ ਨਹੀਂ ਐਜੀਪੀਸੀ ਦਾ ਕੋਈ ਵੀ ਨਮੰਦਾ ਤੁਹਾਡੇ ਕੋਲ ਆਇਆ ਨਹੀਂ ਪਿੰਡ ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ ਕੀ ਗਰੇਵੰਦ ਸਾਹਿਬ ਦਾ ਪਹਿਲਾਂ ਫੋਨ ਆਇਆ ਸੀ ਸਾਨੂੰ ਨਾ ਤਾਂ ਅਜਸਤ ਨੂੰ ਉਸ ਤੋਂ ਬਾਅਦ ਕੋਈ ਕਿਸੇ ਦਾ ਕਾਲ ਨਹੀਂ ਕੋਈ ਇੱਥੋਂ ਨਾਪੇ ਉਹਨਾਂ ਦਾ ਕੋਈ ਨਮਾਇਦਾ ਮੈਨੇਜਰ ਜਾਂ ਕੋਈ ਮੈਂਬਰ ਵਗੈਰਾ ਕੋਈ ਨਹੀਂ ਵਾਹ ਸਿੱਖਾਂ ਦੀ ਸਰਮੋਹ ਸੰਤਾ ਐ ਜੀਪੀਸੀ ਆ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸਰਵਾਈ ਨਹੀਂ ਤੇ ਆਮ ਲੋਕਾਂ ਦਾ ਤਾਂ ਫਿਰ ਕੀ ਬਣਦਾ ਇਹੀ ਗੱਲ ਹੈ ਜੀ ਦੇਖੋ ਆਪਾਂ ਪੰਜਾਬ 'ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ ਮਾਣ ਹੁੰਦਾ ਪੰਜਾਬ 'ਚ ਆਪਾਂ ਲੰਗਰ ਲਾਉਂਦੇ ਸੇਵਾ ਕਰਦੇ ਹੁਣ ਆੜਾ ਆੜਾ ਇਹਦੇ ਨੇ ਇੱਥੇ ਹੀ ਆਪਾਂ ਦੇਖਦੇ ਆਂ ਬਹੁਤ ਜੁਗਦਾਨ ਪਾ ਰਹੇ ਨੇ ਪੰਜਾਬੀ ਪਰ ਜਦ ਪ੍ਰੈਕਟੀਕਲੀ ਆਪਾਂ ਆਪਣੀ ਸਟੇਜ ਤੋਂ ਬਾਹਰ ਜਾਂਦੇ ਆ ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਆ ਆਪਾਂ ਨੂੰ ਸੈਕੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦੀ ਆ ਵੀ ਆਪਾਂ ਨੂੰ ਪ੍ਰੋਫੈਸਰ ਦਾ ਆਪਾਂ ਨੂੰ ਹਜੇ ਅਧਿਅਤ ਨਹੀਂ ਮਿਲਿਆ ਤੁਹਾਨੂੰ ਕਲੀਅਰ ਕੀ ਉਹਨਾਂ ਨੇ ਇਨਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਉਹ ਜੀ ਉਹ ਤੇ ਦੇਖੋ ਜੀ ਪਹਿਲਾਂ ਇੱਕ ਪਹਿਲਾਂ ਰੋਕ ਲਿਆ ਸੀ ਉਹਨਾਂ ਨੇ ਕਿਹਾ ਤਾਂ ਸੀਨੀਅਰ ਨਾਲ ਗੱਲ ਕਰ ਲਓ ਅੱਗੇ ਚੱਲੇਗੇ ਉਹਨਾਂ ਨੇ ਫਿਰ ਉੱਥੇ ਰੋਕਿਆ ਉਹ ਕਹਿੰਦਾ ਵੈਸੋ ਹੋਈ ਥੋੜੀ ਬਹੁਤੀ ਉਹਨਾਂ ਨੇ ਸੀਨੀਅਰ ਨਾਲ ਗੱਲ ਕਰਾਈ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਐਸਪੀ ਸੀਗੇ ਹੋਸ਼ ਸੀ ਗਤ ਗੌਰ ਜੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਉ ਨਹੀਂ ਹੈਗਾ ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ ਤੇ ਉਹ ਫੋਨ ਕਰਕੇ ਉਹਨਾਂ ਨੇ ਫਿਰ ਦੁਬਾਰਾ ਉਹੀ ਰਿਪੀਟ ਕੀਤਾ ਜਿਵੇਂ ਸਰ ਸਾਨੂੰ ਕੋਈ ਅਲਾਉ ਨਹੀਂ ਹੈਗਾ ਕਿ ਤੁਸੀਂ ਜੇ ਜਾਣੀਏ ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ ਕਿਹੜਾ ਵੈਸੇ ਆ ਜੇ ਜੇ ਤੁਸੀਂ ਇਨਵਾਈਟ ਕੀਤਾ ਸੀ ਤਾਂ ਆਏ ਵੀ ਤੇ ਉਹ ਕਹਿੰਦੇ ਸਰ ਜੇ ਤੁਸੀਂ ਜਾਣੀਏ ਚਾਹੁੰ ਸਤਿ ਸ੍ਰੀ ਅਕਾਲ ਜੀ ਮੈਂ ਜਿਵੇਂ ਨਹੀਂ ਸਰ ਇਹ ਅਸੀਂ ਨਹੀਂ ਕਰ ਸਕਦਾ ਸਰਪੰਚ ਸਾਹਿਬ ਜਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਨਾ ਤੋਂ ਦੇ ਦੋ ਗੱਲਾਂ ਨੇ ਜੀ ਉੱਥੇ ਤਾਂ ਦਲਾਲਤ ਵੀ ਹੋਈ ਬੇਇੱਜ਼ਤੀ ਸਾਰਾ ਕੁਝ ਏ ਸੀਗਾ ਤੇ ਗੁਲਾਮੀ ਤਾਂ ਮਹਿਸੂਸ ਹੋਈ ਰਹੀ ਹੈ ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਬਾਰ-ਬਾਰ ਵੀ ਹਾਂ ਤੁਸੀਂ ਜੀ ਗੁਲਾਮ ਹੋ ਆਜ਼ਾਦ ਨਹੀਂ ਹੈਗੇ ਇਹ ਹੈਗਾ ਕਿ ਖਬਰਾਂ ਵੀ ਨਸ਼ਰ ਹੋਈਆਂ ਕੋਈ ਲੱਗਿਆ ਨਹੀਂ ਜੀ ਕੋਈ ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਹੋ ਸਕਦਾ ਤੇ ਬੜੀ ਹਾਈਲਾਈਟ ਹੋ ਗਈ ਸੀ ਖਬਰ ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂ ਨਹੀਂ ਸਿਰਤੀ ਉਹਨਾਂ ਦੇ ਸੱਤੇ ਸਰਕਾਰ ਦੇ ਕਿਸੇ ਦੇ ਵੀ ਕੋਈ ਉਹਨਾਂ ਵੱਲ ਰੈਕਸ਼ਨ ਨਹੀਂ ਲਿੱਤਾ ਗਿਆ ਕੁਝ ਨਹੀਂ ਕੋਈ ਉਮੀਦ ਕਰਦੇ ਹਾਂ ਅੱਗੇ ਕੋਈ ਸ਼ੋਰ ਦੇਖੋ ਜੇ ਹੁਣ ਕੁਝ ਹੋ ਜੇ ਜੀ ਬੱਟ ਲੱਗਦਾ ਨਹੀਂ ਹੈਗਾ ਕੋਈ ਉਮੀਦ ਨਹੀਂ ਸਰਪੰਚ ਸਾਹਿਬ ਦੇ ਸ੍ਰੀ ਸਾਹਿਬ ਭਾਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ ਉਹਦੇ ਕਰਕੇ ਹਨ ਵਾਪਸੀ ਕਰਨੀ ਪਈ ਜੋ ਅਸੀਂ ਹੁਣ ਅਜ ਨਾਬੇ ਦੇ ਵਿੱਚ ਆਇਆ ਐ ਐਸ.ਡੀ.ਐਮ. ਮੈਡਮ ਕੋਲ ਉਹਨਾਂ ਨੂੰ ਜੋ ਸਨਮਾਨਤ ਸਾਨੂੰ ਸਰਪੰਚ ਸਾਹਿਬ ਨੇ ਕੀਤਾ ਸੀ ਬਹੁਸੀ ਵਾਪਸ ਕਰਕੇ ਵਾਪਸ ਚੱਲ ਰਹੇ ਹਨ ਫਿਰ ਮਹਿਸੂਸ ਕਰਦੇ ਹੋ ਮਸੂਸਤਾ ਇਹੀ ਕਰਦਾ ਜੀ ਸਾਨੂੰ ਹੁਣ ਗੁਲਾਮੀ ਸੈਣੀ ਫੇਰ ਪਾਉਗੀ ਦੁਬਾਰੇ ਪਹਿਲਾਂ ਅੰਗਰੇਜ਼ਾਂ ਮੌਕੇ ਦੀ ਹੁਣ ਕਾਲੇ ਅੰਗਰੇਜ਼ ਨੇ ਕਿਤਾ ਹੁਣ ਸਾਨੂੰ ਗੁਲਾਮੀ ਸੈਣੀਓ ਪਹਿਣੀ ਹੈ ਨਹੀਂ ਤਾਂ ਫਿਰ ਅਬ ਤਾਂ ਰਾਜ ਲੈਣਾ ਪਊਗਾ ਤਾਂ ਹੀ ਆਪਣੀ ਗੁਲਾਮੀ ਕਿਛੋ ਕਿਛਾ ਤਾਂ ਦੇਖਦੇ ਹਾਂ ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ ਚੰਗਾ ਕੰਮ ਹੀ ਨਹੀਂ ਕਰੂਗਾ ਫਿਰ ਕਿਵੇਂ ਦੇਖਦੇ ਫਿਰ ਕੰਨ ਕਰੂਗਾ ਇਹ ਕੰਮ ਜੇ ਕੰਮ ਕੀਤੇ ਨਹੀਂ ਤਾਂ ਹੀ ਉਹਨਾਂ ਕੋ ਸੋਸ਼ਲ ਦੀ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ ਸਾਡੀ ਹੋਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਹੈ ਤੇ 13000 ਪਿੰਡ ਦੇ ਵਿੱਚੋਂ 6 ਪਿੰਡ ਲੈਤੇ ਗਏ ਤੇ ਉਪਰ ਸਾਡੇ ਸਰਪੰਚ ਸਾਹਿਬ ਨੇ ਐਂਟਰੀ ਨਹੀਂ ਆਉਣ ਦਿੱਤਾ ਕੀ ਹੈ ਮੋਦੀ ਸਾਹਿਬ ਕੋਲ ਕਿਰਫਾਨ ਮਾਰ ਰਹੇ ਤੇ ਦੂਰੋਂ ਖੜਕੇ ਹੀ ਉਹ 600 ਫੁੱਟ ਪਰੇ ਬੈਠੇ ਤੇ 4 ਇੰਚ ਦੀ ਕਿਰਫਾਨ ਉੱਥੇ ਚਲੀ ਜਾਂਦੀ ਇਹਦੇ ਕਰਕੇ ਹੀ ਸਾਨੂੰ ਜੋ ਜੋ ਸਨਮਾਨ ਦਿੱਤਾ ਸੀ ਅਸੀਂ ਵਾਪਸ ਕਰਕੇ ਸਾਡੇ ਸਾਹਮਣੇ ਸੰਜਨਾਪਤਿਹਾਰ okay. ਓਕੇ